ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ welcome ਆ। ਤੇ ਵਲੌਗ ਸ਼ੁਰੂ ਕਰਤਾ ਜੀ। ਅਸੀਂ ਦੁਪਹਿਰੇ ਬੈਠੇ ਆ, ਅਸੀਂ ਚਾਹ ਚੂ ਬਣਾ ਕੇ।
ਹਾਂ। ਕਹਿੰਦਾ ਹਾਏ ਮੇਰੀ ਮੰਮੀ ਵੀ ਆ ਗਈ ਥੱਲੇ ਉਤਰ।
ਲਓ ਜੀ, ਦਮਨ ਦੀ ਫਰੈਂਡ ਨਾ ਦਮਨ ਨਾਲ ਪਹਿਲਾਂ ਪੜ੍ਹਦੀ ਸੀ ਮਿਲੇਨੀਅਮ ਸਕੂਲ 'ਚ, ਹੁਣ ਇਹਨਾਂ ਦੇ ਸਕੂਲ ਚੇਂਜ ਹੋ ਗਏ ਤੇ ਦਮਨ ਨੂੰ ਪਰਫਿਊਮ ਔਰ ਐਨਕਾਂ ਗਿਫਟ ਕੀਤੀਆਂ ਹੈ।
ਟੈਟੂ ਬਹੁਤ ਜ਼ਿਆਦਾ।
ਹਾਏ ਹਾਏ।
ਸ਼ਫਰੀ।
ਮਨਪ੍ਰੀਤ, ਤੂੰ ਛੱਲੀਆਂ ਖਾਣ ਆਈ ਹੈ ਸਪੈਸ਼ਲ?
ਦਿਖਾ ਦੇ ਕਢਾਈ ਕਿਹੋ ਜਿਹਾ ਬਣਾ ਤੇਰਾ।
ਹੈਂ?
ਧੱਕੇ ਨਾਲ ਖਵਾਈਏ।
ਐ ਨਹੀਂ ਹੈਗਾ ਕਿ ਮਾਸਾ ਛੱਲੀ ਦੇ ਦੇ, ਆ ਕੱਲੀ ਹੀ ਖਾਣ ਲੱਗੀ ਪਈ ਹੈ, ਪੁੱਛਿਆ ਵੀ ਨਹੀਂ ਹੈਗਾ। ਓਹੋ, ਖਾਂਗੀ ਲੱਗ ਗਈ ਮੇਰੀ, ਮੇਰੀ ਨਜ਼ਰ ਲੱਗ ਗਈ ਹੈ ਮਨਪ੍ਰੀਤ, ਨਜ਼ਰ ਲੱਗ ਗਈ ਮੇਰੀ।
ਮੁੰਡੇ ਨਾਲ।
ਹੈ ਵਲੌਗ ਹੀ ਬਾਰੀ ਛੱਲੀਆਂ ਖਾਣ ਆ ਰਹੀ, ਫਿਰ ਕੀ ਹੋ ਗਿਆ? ਸਾਡੇ ਘਰੇ ਤੇ ਜਿਹੜਾ ਆਉਂਦਾ ਉਹਦਾ ਵਲੌਗ ਬਣੂਗਾ।
ਮੈਂ ਤਾਂ ਮਾਸਟਰ ਬਹੁਤ ਨੇ ਬਲੌਗ ਦੇਖਣ ਅੰਦਰ।
ਕੋਈ ਨਾ।
ਠੀਕ ਹੈ।
ਮੈਂ ਗਾਣਾ ਸੁਣਿਆ, ਜਿਹੜੇ ਮੱਚਦੇ ਨੇ ਉਹਨਾਂ ਤੇ ਸੋਹਣੀਏ ਮੈਂ।
ਨਹੀਂ ਨਹੀਂ, ਮੈਂ ਕਹਿੰਦੀ ਆ।
ਓਹੋ।
ਜਿਹੜੇ ਮੱਚਦੇ ਨੇ ਬਾਅਦ ਚੋਂ ਕਹਿੰਦਾ ਵੀ ਮੈਂ ਤਾਂ ਭਾਈ ਮੈਂ ਤਾਂ ਸਿੱਧੂ ਮੂਸੇਵਾਲੇ ਦੀ ਆਤਮਾ ਆ ਗਈ ਸੀ, ਮੈਂ ਚੰਗਾ ਕੁੱਟੇ ਨੂੰ ਫੜ ਕੇ।
ਚੰਗਾ ਕੁੱਟਾਂ ਮੈਂ ਫੜ ਕੇ, ਕਹਿੰਦੇ ਸਿੱਧੂ ਮੂਸੇ ਵਾਲੇ ਦੀ।
ਭਾਈ ਮੈਂ ਯਾਦ ਕਰਦੀ ਰਹਿੰਦੀ ਹਾਂ। ਮੇਰੇ ਚੋਂ ਦੀ ਆਤਮਾ ਕੇ ਸਟੈਲ ਮੈਨੂੰ ਕਰਨੇ ਹੁੰਦੇ ਨੇ।
ਚਲੋ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਅੱਜ ਬਣਾਉਣ ਲੱਗੇ ਆਪਾਂ ਕਰੇਲੇ, ਤੇ ਕਰੇਲੇ ਬਣਾਵਾਂਗੇ ਅੱਜ ਥੋੜੇ ਅਲੱਗ ਤਰੀਕੇ ਨਾਲ। ਪਹਿਲਾਂ ਭਰ ਕੇ ਬਣਾਉਂਦੇ ਹਾਂ, ਅੱਜ ਪਹਿਲਾਂ ਫਰਾਈ ਕਰਕੇ ਫਿਰ ਬਣਾਵਾਂਗੇ। ਅਗਰ ਪਿਆਜ਼ ਫਟਾਫਟ ਗ੍ਰਾਈਂਡ ਕਰ।
ਅੰਮਾ ਕਿੱਥੇ ਗਈ? ਉਹਦਾ ਭਾਂਡੇ ਮਾਂਜਿਆ।
ਕਿੱਥੇ ਗਈ?
ਐਡਾ ਚੇਤਾ ਮਾੜਾ ਤੇ ਮੈਨੂੰ ਫੋਨ ਕਿੱਥੇ ਰੱਖ।
ਗਗਨੇ ਸਾਫ਼ ਕੀਤੇ ਹੋਏ ਨੇ, ਧੋਤੇ ਧਾਤੇ ਹੋਏ ਨੇ?
ਧੋਤੇ ਹੋਣੇ ਨੇ, ਧੋਣੇ ਨੇ।
ਹੈਂ?
ਹੋਰ।
ਹੁਣ ਕੀ ਧੋਣੇ ਨੇ ਯਾਰ, ਉਦੋਂ ਦੇ ਧੋ ਕੇ ਨਹੀਂ ਰੱਖੇ, ਹੁਣ ਮੈਂ ਗਿੱਲੇ ਪਾਵਾਂਗੀ ਵਿੱਚ?
ਕੋਈ ਗੱਲ ਨੀ, 2 ਮਿੰਟ
ਪਾਣੀ ਕਦੋਂ ਨੁੱਚੜੇਗਾ ਦੱਸ। ਲੈ ਦੱਸ।
ਇਹ ਤਾਂ ਤੁਹਾਨੂੰ 2-2:30 ਵਜੇ ਛਿੱਲ ਕੇ ਰੱਖ ਦੇਣੇ ਚਾਹੀਦੇ।
2-2:30 ਵਜੇ ਵਿਹਲੇ ਹਾਂ ਅਸੀਂ? ਸਾਰਾ ਦਿਨ ਤਾਂ ਚਾਹਾਂ ਦੇ, ਚਾਹ ਲੈ, ਚਾਹ, ਕਦੇ ਉਹ ਕਰ, ਕਦੇ ਆਹ ਕਰ। ਟੋਕਰੀ 'ਚ ਰੱਖ, ਛੇਤੀ ਸੁੱਕਣ।
ਆਹ ਦੋ ਮਾਤਾ ਹੁੰਦੀਆਂ ਨਾ ਬੈਠੀਆਂ ਦੇ।
ਮਾਤਾ ਇੱਕ ਤਾਂ ਅੰਦਰੋਂ ਨਹੀਂ ਨਿਕਲਦੀ, ਸਾਰਾ ਦਿਨ ਸੁੱਤੀ ਰਹਿੰਦੀ। 2-2:30। ਪਾਣੀ ਚੱਲਣ ਡਿਆ?
ਨਹੀਂ, ਉਹ ਮਾਸੀ ਨੇ ਚਲਾ ਰੱਖਿਆ।
ਕਿਹੜੀ ਮਾਸੀ ਨੇ?
ਗਗਨ ਮਾਸੀ ਨੇ।
ਓਹੋ ਹੋ, ਗਰਮੀ ਬਹੁਤ ਆ। ਸੀਮਟ ਉਹਨਾਂ ਨੇ ਢੱਕਤਾ ਵਿੱਚ। ਮਾਰਨਿੰਗ ਜੀ ਸਾਰਿਆਂ ਨੂੰ। ਟਾਈਮ ਸਵੇਰ ਦਾ 6:30 ਦਾ ਟਾਈਮ ਆ ਤੇ ਮੌਸਮ ਅੱਜ ਇੰਨਾ ਵਧੀਆ ਹੋਇਆ ਪਿਆ ਨਾ, ਇੰਨਾ ਠੰਡਾ ਹੋਇਆ ਪਿਆ ਨਾ, ਮੀਂਹ ਪੈ ਰਿਹਾ ਹਲਕਾ ਹਲਕਾ ਤੇ ਹਵਾ ਚੱਲ ਰਹੀ ਹੈ। ਓ ਹੋ ਹੋ, ਤੇ ਉੱਤੋਂ ਅਸੀਂ ਖੇਤਾਂ 'ਚ ਬੈਠੇ ਹਾਂ, ਨਜ਼ਾਰੇ।
ਇੰਨਾ ਮਜ਼ਾ ਆ ਰਿਹਾ ਪੁੱਛੋ ਨਾ। ਤੇ ਮੈਂ ਤੇ ਅਵਤਾਰ ਸਵੇਰੇ ਸਵੇਰੇ ਆਏ ਸੀ ਪਿੱਛੇ ਦੇਖਣ ਵਾਸਤੇ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਤੁਹਾਨੂੰ ਪਤਾ ਨਵੀਂ ਚੀਜ਼ ਦਾ ਚਾਅ ਬੜਾ ਹੁੰਦਾ ਤੇ ਸਾਡੇ ਅੰਦਰ ਬੜਾ ਚਾਅ ਹੈ। ਕਿਤੇ ਨਾ ਕਿਤੇ ਥੋੜੀ ਜਿਹੀ ਫਿਕਰ ਕਹਿ ਲਓ ਜਾਂ ਟੈਨਸ਼ਨ ਕਹਿ ਲਓ, ਉਹ ਵੀ ਹੈ। ਬਾਕੀ ਕੋਈ ਗੱਲ ਨਹੀਂ, ਨਾਲ ਨਾਲ ਸਾਰਾ ਕੁਝ ਚੱਲੀ ਜਾਣਾ। ਤੇ ਕੰਮ ਆਪਣਾ ਇੱਥੋਂ ਤੱਕ ਪਹੁੰਚ ਗਿਆ, ਨੀਹਾਂ ਭਰੀਆਂ ਚੱਲੀਆਂ ਨੇ, ਹਜੇ ਨੀਹਾਂ ਤੱਕ ਪਹੁੰਚਿਆ ਬਸ। ਜਿੱਥੋਂ ਤੱਕ ਤੁਸੀਂ ਦੇਖ ਰਹੇ ਨਾ, ਇੱਥੋਂ ਤੱਕ ਤਾਂ ਭਰਤੀ ਪੈਣੀ, ਜਿਵੇਂ ਆ ਬੁਟੀਕ ਨਹੀਂ ਉੱਚੀ ਪੈਣੀ ਉਤਾਰ, ਉੱਚੀ ਹੋਰ ਉੱਚਾ ਹੋਣਾ, ਇੰਨੀ ਪਊਗੀ। ਆਹ ਦੇਖੋ, ਆ ਬੁਟੀਕ ਜਿੰਨਾ ਹੀ ਕਰਨਾ ਆਪਾਂ ਨੇ, ਹੈਂ। ਹਾਂ, ਇੰਨੀ ਭਰਤ ਪੈਣੀ, ਦੇਖ ਲਓ। ਤੇ ਫਿਰ ਉਹ ਹੋਰ ਉੱਚਾ ਚੱਕਣਾ ਇਹਨਾਂ ਨੇ, ਆਹ ਚੱਕੀਆਂ ਜਾਣੀਆਂ ਕੰਧਾਂ ਉੱਚੀਆਂ, ਕੰਧਾਂ ਆਪਣੀਆਂ ਆਹ ਹੋਰ ਹੈਂ।
ਹਾਂ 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 ਹਾਂ, ਭਰਤ ਪਈ ਜਾਊਗੀ, ਕੰਧ ਉੱਚੀ ਹੋਈ ਜਾਊਗੀ, ਭਰਤ ਪਈ ਜਾਊ, ਕੰਧ ਉੱਚੀ ਹੋ ਜਾਊਗੀ। ਉੱਥੋਂ ਤੱਕ ਔਰੇ ਤੱਕ ਆ ਗਈ, ਫਿਰ ਉਹ ਰੋਕਣਗੇ।
ਬੱਲੇ ਬੱਲੇ ਬੱਲੇ।
ਜਿਹੜਾ ਘਰ ਬਣੂਗਾ ਉਹ ਇੰਨੀ ਉਚਾਈ ਤੇ ਬਣੂਗਾ ਜਿਹੜੇ ਬਾਹਰ।
ਆਪਾਂ ਨੇ ਸੜਕ ਦੇਖ ਲਓ ਕਿੰਨੀ, ਜਦੋਂ ਅਸੀਂ ਆਏ ਸੀ ਇੱਥੇ ਪਾਇਆ ਸੀ, ਜਦੋਂ ਅਸੀਂ ਆਪਣੀ ਪੈਲੀ 'ਚ ਪਾਇਆ ਸੀ ਉਦੋਂ ਸੜਕ ਨਾ ਬਹੁਤ ਉੱਚੀ ਸੀ ਤੇ ਘਰ ਨੀਵਾਂ ਸੀ।
ਨਹੀਂ ਨਹੀਂ, ਨੀਵੀਂ ਸੀਗੀ, ਅਸੀਂ ਉੱਚਾ ਪਾਇਆ ਸੀ।
ਸੜਕ ਉਹ ਸੀ ਨੀਵੀਂ ਸੀ, ਘਰ ਸਾਡਾ ਉੱਚਾ ਸੀ। ਸੜਕ ਇੰਨੀ ਨੀਵੀਂ ਸੀ, ਘਰ ਬਹੁਤ ਉੱਚਾ ਸੀ। ਤੇ ਹੁਣ ਤੁਸੀਂ ਦੇਖ ਲਓ ਵੀ ਸੜਕ ਉੱਚੀ ਹੋ ਗਈ ਤੇ ਜਿਹੜਾ ਸਾਡਾ ਉਹ ਘਰ ਆ ਪੁਰਾਣਾ, ਉਹ ਬਰਾਬਰ ਹੋ ਗਿਆ ਹਨਾ। ਤੇ ਬਾਕੀ ਕੋਈ ਗੱਲ ਨਹੀਂ, ਚਲੋ ਤੁਸੀਂ ਬਣੇ ਰਹੋ ਵਲੌਗ 'ਚ, ਅਸੀਂ ਦੇਖ ਲਈਏ ਫਿਰ ਤੁਹਾਨੂੰ ਮਿਲਦੇ ਆ। ਚਾਹ ਬਣਾਉਣੀ ਹਜੇ, ਅੱਜ ਛੁੱਟੀ ਹੈ, ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ।
ਅੱਜ ਤਾਂ ਬਾਕੀ ਚਾਹ ਲੱਗਦਾ, ਚਾਹ ਪੀਏ ਹਨਾ।
ਚਾਹ ਪੀਏ ਇੱਥੇ ਬਹਿ ਕੇ ਹਨਾ।
ਹਾਂ।
ਲਓ ਜੀ, ਟਾਈਮ ਹੋ ਗਿਆ 10 ਵਜੇ ਦਾ ਤੇ ਆਪਾਂ ਨੇ ਅੱਜ ਰੋਟੀ 10 ਵਜੇ ਖਾ ਲਈ ਸਾਰਿਆਂ ਨੇ। ਕਿਉਂ?
ਇਹ ਚਾਦਰਾਂ ਲੈਣੀਆਂ ਜੀ।
ਲੈ ਲੈ ਲੈ, ਕਿੱਥੋਂ ਲੈਣੀਆਂ ਚਾਦਰਾਂ?
ਆ ਵੀ ਕਿਤੇ ਆਨਲਾਈਨ ਵੀ ਪਈ ਹੈ।
ਅੱਛਾ, ਤੇ ਇੱਥੋਂ ਲੈਣੀਆਂ ਚਾਦਰਾਂ ਤੂੰ? ਨਾਲ ਲੈਣੀਆਂ ਨਹੀਂ ਤੂੰ?
ਮੰਗਵਾ ਕੇ ਦੇ ਲੈਂਦੇ ਆਪਾਂ ਨੂੰ, ਤਾਂ ਲੋਕੀ ਆਨਲਾਈਨ ਮੰਗਵਾਉਂਦੇ ਨੇ ਤਾਂ ਦੇ।
ਅੱਛਾ ਅੱਛਾ, ਬਾਜ਼ਾਰੋਂ ਲੈ ਆਵਾਂਗੇ ਜਾ ਕੇ, ਉਹਦੇ ਨਾਲ ਚੰਗਾ ਤਾਂ। ਲਓ ਜੀ, ਰੋਟੀ ਰੂਟੀ ਆਪਾਂ ਨੇ ਖਾ ਲਈ ਸਵੇਰ ਦੀ ਤੇ ਹਜੇ ਸਾਡੇ ਕੰਮ ਪਏ ਨੇ ਕਰਨ ਵਾਲੇ, ਉਹ ਕਰ ਲਈਏ ਪਹਿਲਾਂ। ਤੇ ਬਾਕੀ ਅੱਜ ਮੌਸਮ ਕੱਲ੍ਹ ਦਾ ਮੀਂਹ ਪੈ ਰਿਹਾ, ਥੋੜ੍ਹਾ ਜਿਹਾ ਠੰਡਾ। ਪਰ ਨਹੀਂ ਤਾਂ ਰੋਟੀ ਇਹਦੇ ਨਾਲ ਹੀ ਖਾਣੀ ਤੂੰ, ਹੈਂ? ਤੇ ਰੋਟੀ ਦਾ ਪਤਾ ਵੀ ਨੀ ਲੱਗਦਾ ਹੁਣ ਰੋਟੀ ਕੀ ਖਾ ਰਿਹਾ।
ਲੱਗਦਾ।
ਮੂੰਹ ਪੱਕਿਆ, ਉੱਤੋਂ ਕਰੇਲੇ ਖਾ ਰਿਹਾ, ਹੋਰ ਪੱਕਣਾ। ਸਾਲੇ ਹੋ ਗਏ ਸਾਲੇ ਮੂੰਹ ਤੇ ਨੀਂਦ ਤੇ।
ਨਹੀਂ, ਇਹਨੇ ਕੁਝ ਹੋਰ ਖਾਧਾ, ਉਹ ਛਾਲੇ ਤਾਂ ਨਹੀਂ ਹੋਏ ਇਹਦੇ ਜਿਹੜੇ ਗਰਮੈਸ਼ ਵਾਲੇ ਹੁੰਦੇ ਨੇ, ਤੇ ਇਹ ਹੋਰ ਹੀ ਛਾਲੇ ਜਿਹੇ ਨੇ ਇਹਦੇ।
ਆਹੋ, ਇਹ ਹੋਰ ਕੋਈ ਚੀਜ਼
ਮੈਨੂੰ ਲੱਗਦਾ ਛੱਲੀ ਜੀ ਖਾਧੀ ਨਿੰਬੂ ਮਿਰਚਾਂ ਦੀਆਂ ਨਾਲ।
ਉਦੋਂ ਵੀ ਪਹਿਲਾਂ ਦਾ ਹੋ ਰਿਹਾ ਸੀਗਾ ਉਰੇ, ਮੈਨੂੰ ਫੀਲ ਹੋ ਰਿਹਾ।
ਜਿਵੇਂ ਵਾਲ ਜਿਹਾ ਨਹੀਂ ਪੁੱਟਿਆ ਗਿਆ ਹੁੰਦਾ ਮੁੱਛ ਦਾ, ਉਵੇਂ ਉਵੇਂ ਫੁੰਸੀ ਹੈ ਤੇਰੇ, ਹੈਂ।
ਨਹੀਂ ਤੇ ਮੇਰੇ ਵੀ ਹੁੰਦਾ, ਤੇਰੇ ਵੀ ਇਹੀ ਕੰਮ ਹੋਣ ਲੱਗ ਗਿਆ।
ਠੰਡੀਆਂ ਚੀਜ਼ਾਂ ਖਾਇਆ ਕਰੋ ਨਾ, ਗੂੰਦ ਕਤੀਰਾ ਭਿਉਂਦਿਆ ਕਰੋ, ਉਹ ਦੇ ਦਿਆ ਕਰੋ ਇਹਨੂੰ।
ਤੇ ਯਸ
ਲਓ ਜੀ, ਫਤਿਹ ਅੱਜ ਸਾਡਾ ਉੱਠਿਆ 10:30 ਵਜੇ।
ਉੱਠਦੇ ਸਾਰ ਕਹਿ ਰਿਹਾ ਸਕੂਲ ਨਹੀਂ ਜਾਣਾ।
ਨਾ ਨਹੀਂ, 11 ਵੱਜ ਗਏ ਅਮਨ, ਮਿਸਤਰੀ ਨੂੰ ਚਾਹ ਦਿੱਤੀ, 11 ਵੱਜ ਗਏ।
ਜਾਣਾ ਸਕੂਲ? ਕਹਿ ਕੇ ਤਾਂ ਗਏ ਸੀ ਅੰਦਰ, ਕਹਿੰਦਾ ਚਾਹ ਧਰ ਦੋ ਨਾਲ ਅਸੀਂ ਘੁੱਟ ਘੁੱਟ ਪੀ।
ਜਾਣਾ ਸਕੂਲ?
ਜਾਣਾ ਸਕੂਲ?
ਚਲੋ ਤਿਆਰ ਹੋ।
ਚਲੋ ਚਲੋ, ਹੋ ਰੈਡੀ,
11 ਵਜੇ ਉੱਠ ਕੇ ਕਹਿੰਦਾ ਸਕੂਲ ਜਾਣਾ। ਲੈ ਦੱਸ,
ਹੋ ਰੈਡੀ, ਚੱਲ ਤੈਨੂੰ ਸਕੂਲ ਛੱਡ ਕੇ ਆਵਾਂਗਾ, ਮੈਂ ਤੈਨੂੰ ਸਕੂਲ ਛੱਡ ਕੇ ਆਵਾਂਗਾ।
ਛੁੱਟੀਆਂ ਪੈ ਗਈਆਂ। ਸਾਡੀਆਂ ਭੈਣਾਂ ਦੇ ਵੀ ਮੈਸੇਜ ਆ ਰਹੇ, ਕਹਿੰਦੇ ਛੁੱਟੀਆਂ ਪੈ ਗਈਆਂ, ਸੂਟ ਰੈਡੀ ਕਰ ਦਿਓ, ਅਸੀਂ ਛੁੱਟੀਆਂ 'ਚ ਜਾਣਾ ਸਵੇਰੇ ਹੀ।
ਪੰਨੀ ਅਸੀਂ ਕਿੱਥੇ ਜਾਣਾ ਛੁੱਟੀਆਂ 'ਚ?
ਅਸੀਂ ਤਾਂ ਨਹੀਂ ਜਾਣਾ, ਉਹਨਾਂ ਤੇ ਜਾਣਾ ਨਾ।
ਨਹੀਂ, ਆਪਾਂ ਕਿੱਥੇ ਜਾਣਾ ਏ?
ਆਪਣੇ ਮਿਸਤਰੀਆਂ ਦੀ ਛੁੱਟੀਆਂ ਮਨਾਉਣੀਆਂ ਆਪਾਂ ਨੇ।
ਅਸੀਂ ਜਾਣਾ ਪਿੱਛੇ ਖੇਤਾਂ 'ਚ, ਖੇਤੋਂ ਫੇਰ।
ਪਿੱਛੇ ਮਿਸਤਰੀਆਂ ਚਾਹ ਬਣਾਉਣੀ ਹੈ, ਛੁੱਟੀਆਂ ਮਨਾਈਆਂ ਜਾਣੀਆਂ ਨੇ। ਚਾਹ ਬਣਾਓ, ਕਦੇ ਪਾਣੀ ਬਣਾਓ, ਕਦੇ ਕੁਛ ਕਰੋ।
ਆਪਣੀਆਂ ਤਾਂ ਬਹੁਤ ਟਾਈਮ ਹੋ ਗਿਆ ਛੁੱਟੀਆਂ, ਛੁੱਟੀਆਂ ਦੀਆਂ ਵਿੱਚ ਹੀ ਰੁਲ ਜਾਂਦੀਆਂ ਨੇ ਸਾਰੀਆਂ।
ਉਹ ਆਪਣੇ ਕਿਹੜੀਆਂ ਛੁੱਟੀਆਂ, ਆਪਾਂ ਜਾਂਦੇ ਹੀ ਨਹੀਂ ਕਿਤੇ।
ਥੋੜਾ ਕਰੀਏ, ਮੈਂ ਕਹਿੰਦੀ ਡਿਫਰੈਂਟ ਜਿਹਾ ਕੰਮ, ਚੁੱਲ੍ਹਾ ਲੈ ਜਾਈਏ, ਇੱਕ ਜਣੀ ਬਾਲਣ ਚੁਗਣ ਜਾਇਆ ਕਰੇ, ਚਾਹ ਤੇ ਰਹਿ ਕਰੇ, ਉਹ ਬੜਾ ਵਧੀਆ ਲੱਗਿਆ ਕਰਨਾ ਕਹਿਣਾ।
ਉਹ ਤੇ ਪਿੱਛੇ ਭਰਤ ਤੇ ਲੈ ਜਾਂਦੇ ਆ ਉੱਥੇ, ਉੱਥੇ
ਹੋਰ ਉਹ ਤੇ ਧਰ ਕੇ ਚੁੱਲ੍ਹਾ, ਇੱਕ ਨੂੰ ਟਾਸ ਦੇਣਾ ਵੀ ਜਾ ਤੂੰ ਬਾਲਣ ਚੁੱਕ ਕੇ ਲਿਆ ਕਰਨਾ, ਕਤਾਨਾ ਜਿੰਨੀਆਂ ਲੱਕੜੀਆਂ ਲੁਕੜੀਆਂ ਨੇ ਸਾਰੇ।
ਪਕੌੜੇ ਪਕੌੜੇ ਉੱਥੇ ਕੱਢੀਏ, ਸਮਾਨ ਪਹੁੰਚਾਈਏ ਹੌਲੀ ਹੌਲੀ, ਨਾਲੇ ਵੀਡੀਓ ਬਣਾਂਗੀਆਂ,
ਹੋਰ ਸਹੀ ਗੱਲ ਹੈ। ਹੋਰ
ਮੈਂ ਕਿਹਾ ਵੈਸੇ
ਨਾਲੇ ਸਾਰੇ ਸਾਡੇ ਭੈਣ ਭਰਾ ਦੇਖ ਲੈਣਗੇ।
ਗਰਮੀ ਦੀਆਂ ਛੁੱਟੀਆਂ ਹੋ ਗਈਆਂ।
ਕਿੱਥੇ ਹੋ ਗਈਆਂ ਛੁੱਟੀਆਂ?
ਆ ਦੇ
ਫਤਿਹ, ਤੁਸੀਂ ਕਿੱਥੇ ਜਾਣਾ?
ਐਵੇਂ ਕਹਿੰਦੇ ਨਾਨਕੇ ਜਾਣਾ ਈ।
ਵਾਹ ਫਤਿਹ, ਫਤਿਹ ਛੁੱਟੀਆਂ 'ਚ ਕਿੱਥੇ ਜਾਣਾ?
ਕੁਝ ਨਹੀਂ ਕਰਨਾ।
ਹੈਂ,
ਕੁਛ ਨੀ ਕਰਨਾ, ਉਹਨੂੰ ਵੀ ਪਤਾ ਵਿਚਾਰੇ ਨੂੰ ਕੁਛ ਨੀ।
ਇੱਥੇ ਸਾਈਕਲ ਤੇ ਵਲੌਗ ਹੀ ਬਣਾਉਣਾ ਮਿਸਤਰੀਆਂ ਦਾ।
ਤੇ ਸੋਚਿਆ ਸੀ ਕਿ ਬਲਿੰਦਰ ਆਹ ਵਾਲੀ ਛੁੱਟੀਆਂ ਚ ਆ ਜਾਣਗੇ, ਚੱਲ।
ਨਹੀਂ, ਮਿਸਤਰੀ ਕੰਮ ਕਰੀ ਜਾਣਗੇ, ਇੱਕ ਹਫ਼ਤਾ ਆਪਾਂ ਜਾ ਆਉਂਦੇ ਕਿਤੇ।
ਕਰ ਰੀਨਾ ਕਰਸੀ ਦੀਦੀ ਕਹ ਰਹੇ ਹਾਏ ਫਤਿਹ ਵਲੌਗ ਬਣਾ ਰਿਹਾ, ਇੱਕ ਹੱਥ ਨਾਲ ਸਾਈਕਲ ਚਲਾ ਰਿਹਾ, ਨਾਲ ਵਲੌਗਿੰਗ ਕਰਨ ਡਿਆ ਆਪਣਾ।
ਪਾਤਾ ਉਹ ਵਾਲਾ, ਚੱਲ ਸ਼ੇਰਾ ਚੱਲ ਹੈ।
ਉਹ ਮੈਂ ਨਹੀਂ ਆ ਇਹ ਚੱਲਦਾ ਨਹੀਂ, ਉਹ ਹੈ ਬਿਨਾਂ ਸੋਟੀ ਕੇ ਜਾਵੇ।
ਆਹੋ, ਸਾਈਕਲ ਦੇਣਾ ਸੀ।
ਹਾਂ, ਚੱਲ ਸ਼ੇਰਾ ਕਹਿੰਦਾ, ਚੱਲ ਕਹਿੰਦਾ। ਹੈਂ ਫਤਿਹ, ਹੁਣੇ ਫਤਿਹ ਨੇ ਆਪਣੀ ਹਰਕਤਾਂ ਤੇ ਆ ਜਾਣਾ, ਸਿਰ ਧੋਤਾ ਰੇਤ ਦਾ ਭਰ ਲੈਣਾ ਫੇਰ ਇਹਨੇ ਘੁੰਮ ਘੁੰਮ ਕੇ, ਘੁੰਮ ਘੁੰਮ ਕੇ।
ਨਾ ਨਾ ਪੁੱਤ, ਜੂੜਾ ਕਰਾ ਕੇ।
ਹੁਣ ਸਾਰਾ ਸੋਲਟ ਹੋ ਗਿਆ, ਸੋਲਟ ਕੀ ਕਹਿੰਦੇ ਨੇ,
ਕੀ?
ਸੋਲਵ ਹੋ ਗਿਆ ਸਾਰਾ ਕੰਮ। ਹੁਣ ਚੱਲਦੇ ਆਪਾਂ ਮਨਾਲੀ ਮਨੂਲੀ ਚੱਲਦੇ ਆ, ਚੱਲਦੇ ਆ।
ਹਾਂ, ਸੋਲਵ ਹੋ ਗਿਆ ਸਾਰਾ ਕੰਮ। ਹਾਂ, ਹੁਣ ਮਿਸਤਰੀ ਆਪੇ ਕੰਮ ਸੰਭਾਲਣਗੇ। ਵਾਹ, ਸੈਂਡਲ ਪਾ ਕੇ ਤੁਰ ਰਹੇ ਬੰਦੇ, ਦੇਖੋ।
ਔਰ ਕਈ ਵਾਰ ਆਪਣੇ ਨਾਟਕਾਂ 'ਚ ਮੈंने ਸੈਂਡਲ ਪਾ ਪਾ ਫਿਰਦੇ ਆ, ਕਿ ਉਹ ਚੱਪਲਾਂ ਨਾ ਲੱਭਦੀਆਂ ਹੋਣਾ, ਸੈਂਡਲ ਪਾ ਪਾ ਫਿਰੀ ਜਾਂਦੀਆਂ ਹੁਣ ਵਿਚਾਰੀਆਂ।
ਹਾਂ, ਸਾਡੀਆਂ ਚੱਪਲਾਂ ਲੱਭਦੀਆਂ ਨਹੀਂ ਇੰਨੀ ਫੈਮਿਲੀ 'ਚ, ਤਾਂ ਕਰਕੇ ਅਸੀਂ ਸੈਂਡਲ ਸੁੰਡਲ ਜਾਂ ਬੂਟ ਬਾਟ ਪਾ ਕੇ ਫਿਰੇ ਜਾਂਦੇ ਹਾਂ।
ਹੋਰ ਹਾਂ, ਜੋ ਸਾਡੇ ਹੱਥ ਚ ਆਉਂਦਾ ਦਵਾ ਦਿੰਦੇ ਆ ਕਿ ਨਹੀਂ। ਕੁੜੀ ਦਾ ਆਪਣੇ ਕਮਰੇ ਦੀ ਲਾਈਟ ਚੱਲ ਗਈ, ਫਤਿਹ ਬੰਦ ਕਰਕੇ ਆਏਗਾ।
ਕੀ ਗੱਲ ਹੋ ਗਈ?
ਮਸਲਾ ਕੋਈ ਨਹੀਂ ਹੋਇਆ ਹੈਗਾ ਭਾਜੀ ਮੈਨੂੰ।
ਗਗਨ ਕੋਲ ਪੈਸੇ ਆ ਗਏ ਹੱਥ 'ਚ ਇੰਨੇ, ਤੇ ਗਗਨ ਹੁਣ ਬੌਂਦਲ ਗਈ ਪੈਸੇ ਦੇਖ ਕੇ।
ਪੈਸੇ ਬਹੁਤ ਆ ਗਏ ਤੇ ਹੁਣ ਮੈਨੂੰ ਸਮਝ ਨਹੀਂ ਸੋਨੀ ਆ ਪਈ ਤੇਰੀ ਚੁੰਨੀ, ਕੱਲ ਸੂਟ ਲਵਾਤਾ।
ਉਰੇ ਕਿੱਥੋਂ ਲੱਭੀ ਮੈਨੂੰ ਕੀ ਪਤਾ।
ਹੋਰ ਗੱਲ ਬਹੁਤ ਮਾੜੀ ਹੋਈ ਮੇਰੇ ਨਾਲ। ਮੈਨੂੰ ਤਾਂ ਨਾ ਪਹਿਲਾਂ ਤਾਂ ਜਦੋਂ ਸਕੂਲ ਚ ਐਂਟਰ ਹੋਏ ਅਸੀਂ ਲੇਟ ਹੋ ਗਏ, ਸਾਨੂੰ ਭਾਜੀ ਛੱਡਣ ਗਏ ਤੇ ਸਾਡੇ ਐਮਡੀ ਸਰ ਅੱਗੇ ਹੀ ਖਲੋਤੇ ਸੀਗੇ, ਕਹਿੰਦੇ ਗਗਨ ਮੈਮ ਤੁਸੀਂ ਅੱਜ ਲੇਟ ਹੋ ਗਏ। ਔਰ ਮੈਨੂੰ ਮਤਲਬ ਟਾਈਮ ਤੇ ਨਾ ਮੈਂ ਕਿਹਾ ਸਰ ਮੈਂ ਨਿਕਲਣ ਹੀ ਲੱਗੀ ਤੇ ਗੈਸਟ ਆ ਗਏ, ਮੈਂ ਕਿਹਾ ਸਰ ਮੈਂ ਬਸ ਲੇਟ ਹੋ ਗਈ।
ਕਹਿੰਦੇ ਲੈ ਤੇ ਨਹੀਂ
ਅੱਛਾ,
ਇਹੋ ਜਿਹੇ ਗੈਸਟ ਜਿਹੜੇ ਸਵੇਰੇ ਹੀ ਤੜਕੇ ਹੀ ਆ ਗਏ।
ਐਂਟਰੀ ਹੁੰਦੇ ਆ ਸਰ ਰਿਸੈਪਸ਼ਨ ਤੋਂ ਮੈਂ ਬੋਲਣਾ ਸ਼ੁਰੂ, ਗਗਨ ਮੈਮ ਤੁਸੀਂ ਯੂਨੀਫਾਰਮ ਪਾ ਲਈ, ਤੇ ਮੇਰੇ ਨਾ ਸੂਟ ਨੂੰ ਪ੍ਰੈਸ ਲੱਗ ਗਈ।
ਕਹਿੰਦੇ
ਗਗਨ ਮੈਮ ਤੁਸੀਂ ਯੂਨੀਫਾਰਮ ਪਾ ਲਈ, ਮੇਰੇ ਸੂਟ ਨੂੰ ਪ੍ਰੈਸ ਲੱਗ ਗਈ।
ਇਹਨੇ ਕੱਲ ਪ੍ਰੈਸ ਨਾ ਆ ਦੇਖੋ।
ਤੁਸੀਂ ਜਿਹੜੇ ਆ ਐਕਸਕਿਊਜ਼ ਦੇ ਰਹੇ ਹੋ ਤੁਹਾਡੇ ਉਹਨਾਂ ਨੇ ਐਮਡੀ ਸਾਹਿਬ ਨੇ ਸੁਣ ਲਏ ਨਾ, ਹੈਂ?
ਹਾਂ,
ਐਮਡੀ ਸਰ ਹੱਸਣਗੇ, ਗਗਨ ਮੈਮ ਆਇਓ ਤੁਸੀਂ ਸਕੂਲ 'ਚ। ਉਹ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਭੁੱਲ ਜਾਣਾ ਸਰ।
ਵੀ ਬੱਚੇ ਤਾਂ ਝੂਠ ਬੋਲਦੇ ਬੋਲਦੇ ਮੈਡਮਾਂ ਵੀ ਨਾਲ ਰਲੀਆਂ ਹੋਈਆਂ ਨੇ।
ਮੈਡਮਾਂ ਵੀ ਬਹਾਨੇ ਲਾਉਣ ਲੱਗ ਗਈਆਂ।
ਮੈਡਮਾਂ ਨੇ ਬੱਚਿਆਂ ਨੂੰ ਤਾਂ ਕੀ ਕਹਿਣਾ ਕਿ ਸੱਚ ਬੋਲੋ, ਮੈਡਮਾਂ ਆਪ ਝੂਠ ਬੋਲਣ ਡਈਆਂ ਨੇ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਅਸੀਂ ਜਾਣਾ ਬਾਜ਼ਾਰ। ਮੇਰੇ ਬਾਜ਼ਾਰ ਦੇ ਨਾ ਬੜੇ ਕੰਮ ਨੇ, ਮੈਂ ਨਾ ਬਸ ਇੱਧਰ ਮਿਸਤਰੀਆਂ 'ਚ ਹੀ ਉਲਝੀ ਪਈ ਆ ਤੇ ਬਸ ਮੈਂ ਕਿਹਾ ਚਲੋ ਅੱਜ ਕੱਪੜੇ।
ਆ ਸਵੇਰੇ ਮੀਂਹ ਪੈਣ ਕਰਕੇ ਮਿਸਤਰੀ ਮਿਸ ਮਾਰ ਗਏ, ਕੁਛ ਉਹਨਾਂ ਦਾ ਕੰਮ ਹੈ, ਦੇਖੋ ਹੁਣ ਸ਼ਾਇਦ 2 ਵਜੇ ਆ ਜਾਣ ਉਹ।
ਹਾਂ, ਮਿਸਤਰੀ ਮਿਸ ਮਾਰ। ਹਾਂ, ਹੁਣ ਤਾਂ ਮੀਂਹ ਹਟ ਗਿਆ, ਹੁਣ ਆ ਜਾਣਾ ਉਹਨਾਂ ਨੇ।
ਹਾਂ,
ਤੇ ਅੱਜ ਆਪਾਂ ਪੰਜਾਬੀ ਪਹਿਰਾਵੇ ਤੇ ਵੀਡੀਓ ਪਾਵਾਂਗੇ। ਕੱਲ ਨਾ ਮੇਰੇ ਨਾ ਕਈ ਸਾਡੇ ਘਰ 'ਚ ਬਹੁਤ ਪੜ੍ਹੇ ਲਿਖੇ ਬੰਦੇ ਨੇ ਜਿਨ੍ਹਾਂ ਨੂੰ ਮੈਂ ਕਿਹਾ ਕਿ ਮੈਂ ਲਾਈਵ ਹੋਣਾ, ਤੇ ਉਹਨਾਂ ਨੇ ਲਾਈਵ Bassi Family ਤੇ ਕਰਤਾ, ਪੰਜਾਬੀ ਪਹਿਰਾਵੇ ਤੇ ਕੀਤਾ ਹੀ ਨਹੀਂ।
ਮੈਂ ਵੀ ਆ ਵੇਖੇ ਨੋਟੀਫਿਕੇਸ਼ਨ ਬਾਸੀ ਫੈਮਿਲੀ ਤੋਂ ਆਇਆ ਮੈਨੂੰ।
ਮੈਂ ਜਦੋਂ ਦੇਖਿਆ, ਮੈਂ ਕਿਹਾ ਕਿ ਅੱਜ ਹੋਇਆ ਕਿ ਅੱਜ ਇੰਨਾ ਬੰਦਾ ਕਿਵੇਂ ਸਾਡੇ ਨਾਲ ਜੁੜ ਗਿਆ। ਇਹ ਨਹੀਂ ਪਤਾ ਕਿ 40-50 ਹਜ਼ਾਰ ਤਾਂ ਆਪਣੇ ਵਲੌਗਿੰਗ ਵਾਲੇ ਚੈਨਲ ਤੇ ਉਹੀ ਸਾਰੇ ਇੱਧਰ ਜੁੜ ਗਏ। ਮੈਂ ਕਿਹਾ ਪੰਜਾਬੀ ਪਹਿਰਾਵੇ ਦੇ ਘੱਟ ਨੇ, ਉੱਥੇ ਘੱਟ ਜੁੜਦੇ ਨੇ। ਬਾਅਦ ਚ ਮੈਨੂੰ ਉਹ ਖੁੰਦਕ ਚੜੀ, ਉਹ ਖੁੰਦਕ ਚੜੀ ਜਿਹਦਾ ਕੋਈ ਮਤਲਬ ਹਿਸਾਬ ਹੀ ਨਹੀਂ।
ਬਸ ਰਹਿਣ ਹੀ ਦਿਓ, ਛੱਡ ਹੀ ਦਿਓ।
ਮੈਂ ਬੜਾ ਕੰਟਰੋਲ ਕੀਤਾ, ਨਹੀਂ ਤਾਂ ਕੱਲ।
ਇਹ ਸਾਰਾ ਕਸੂਰ ਸੀਗਾ ਦਮਨ ਦਾ, ਤੇ ਦਮਨ ਹੁਣ ਨੀਵੀਂ ਪਾ ਕੇ ਹੱਸੀ ਜਾ ਰਹੀ ਹੈ।
ਹਾਂ, ਦਮਨ ਦਾ। ਹਾਂ, ਇਹਦਾ ਕਸੂਰ ਸੀ ਸਾਰਾ।
ਹੈਂ ਦਮਨ ਪੁੱਤ,
ਗਗਨ, ਚੱਲ ਚੱਲੀਏ ਸ਼ਾਪਿੰਗ ਕਰਨ।
ਦਮਨ ਗੁੱਸੇ 'ਚ ਆ ਵੀ ਮੈਥੋਂ ਗਲਤੀ ਹੋ ਗਈ।
ਗਲਤੀ ਹੋ ਗਈ। ਉਹ ਧਿਆਨ ਰੱਖੋ ਯਾਰ, ਧਿਆਨ ਰੱਖੋ ਕਿ ਕਿਹੜਾ ਕੰਮ ਆਪਾਂ ਨੇ ਕਿਹੜੇ ਟਾਈਮ ਕਰਨਾ, ਕਿੱਥੇ ਕਰਨਾ। ਲੋ ਜੀ, ਸਾਡੇ ਨਾ ਪ੍ਰੈਸ ਲਾਉਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ। ਇਹ ਬੈੱਡਾਂ ਤੇ ਪ੍ਰੈਸ ਪ੍ਰੂਸ ਕਰ ਲੈਂਦੇ ਨੇ, ਗੱਦਿਆਂ ਤੇ ਪ੍ਰੈਸ ਕਰ ਲੈਂਦੇ, ਟੇਬਲ ਸਾਡੇ ਬਿਜੀ ਨੇ।
ਝਾੜੂ ਮਾੜਾ ਕਰ ਲੈ।
ਫਤਿਹ ਅੱਜ ਕੀ ਚਲਾਇਆ ਸੀਗਾ?
ਬੁਲੇਟ।
ਹਾਂ, ਅੱਜ ਸਾਡੇ ਫਤਿਹ ਨੇ ਬੁਲਟ ਆਪ ਚਲਾਇਆ, ਮਤਲਬ ਸਿਰਫ ਉਹਨੇ ਫੜ ਕੇ ਰੱਖਿਆ।
ਤੇ ਤੁਸੀਂ ਕਿਉਂ ਘਰੇ ਹੋ, ਇਹ ਵੀ ਦੱਸ ਦਿਓ ਕੈਮਰਾ ਆਪਣੇ ਵੱਲ ਕਰਕੇ ਕਿ ਤੁਸੀਂ ਕਿਉਂ ਘਰੇ ਹੋ ਅੱਜ।
ਅੱਜ ਮਿਸਤਰੀ ਮਿਸ ਮਾਰ ਗਏ, ਤਾਂ ਕਰਕੇ ਅਸੀਂ ਘਰੇ ਆ।
ਹਾਂ,
ਤੇ ਉਹ ਜਿਹੜਾ ਕੰਮ ਅੜਿਆ ਹੁੰਦਾ ਨਾ, ਉਹ ਕਢਾਉਣ ਵਾਸਤੇ ਆਪਾਂ ਨੂੰ ਘਰੇ ਰਹਿਣਾ ਪੈਂਦਾ।
ਘਰੇ ਰਹਿਣਾ ਪੈਂਦਾ। ਮਸਲੇ ਵੱਡੇ ਹੋ ਗਏ।
ਤੇ ਉਹ ਆਪਾਂ ਜਿਹੜਾ ਕੰਮ ਸੀਗਾ,
ਮਸਲਾ ਵੱਡਾ ਹੋ ਗਿਆ ਸੀ, ਕੋਈ ਕਿਸੇ ਤੇ ਰਾਜੀ ਨਹੀਂ ਸੀ, ਫਿਰ ਉਹ ਰਾਜੀ ਹੁਣ ਕਰਤਾ ਤੇ ਉਹ ਅੱਗੇ ਵੀ ਰਾਜੀ ਕਰਨਾ ਹਜੇ ਆਪਾਂ ਨੇ। ਉਹ ਤੁਹਾਨੂੰ ਅੱਗੇ ਵਲੋਗਾਂ 'ਚ ਮਿਲ ਜਾਏਗਾ ਦੇਖਣ ਨੂੰ। ਕਰਾਂਗੇ ਜ਼ਰੂਰ ਸ਼ੇਅਰ ਤੁਹਾਡੇ ਨਾਲ ਉਹ ਕਲਿੱਪ ਅਸੀਂ ਉਹ ਸੰਭਾਲ ਕੇ ਰੱਖਿਆ।
ਉਹ ਇੱਕ ਉਹ ਸਿੱਧੂ ਬਾਈ ਦਾ ਗਾਣਾ ਨਹੀਂ ਆਇਆ ਸੀਗਾ, ਕਿਹੜਾ ਸੀਗਾ, ਅੱਧਾ ਪਿੰਡ ਮਿੱਤਰਾਂ ਦੇ, ਹੈਂ?
ਹਾਂ, ਲੱਗਿਆ ਪਿਆ।
ਹਾਂ, ਅੱਧਾ ਪਿੰਡ ਮਿੱਤਰਾਂ ਦੇ ਲੱਗਿਆ ਪਿਆ ਤੇ ਅੱਧਾ ਪਿੰਡ ਮਿੱਤਰਾਂ ਦੇ ਨਾਲ ਚੱਲਦਾ, ਤਾਂ ਕੋਈ ਗਾਣਾ ਸੀਗਾ ਉਹ ਮੱਚਿਆ ਪਿਆ ਹੈ।
ਹਾਂ ਹਾਂ,
ਤੇ ਉਹੀ ਗੱਲ ਹੈ ਕਿ ਕੁਝ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਨਾ ਕੰਮ ਦੇ ਵਿੱਚ ਅੜੰਗਾ ਪਾਉਣਾ ਹੀ ਹੁੰਦਾ। ਉਹਨਾਂ ਨੇ ਅੜੰਗਾ ਪਾਇਆ ਵੀ ਹੈ ਤੇ ਅੱਜ ਉਹ ਆਪਾਂ ਨੇ ਅੜੰਗਾ ਕੱਢਿਆ ਵੀ ਅੱਜ।
ਨਾਲੇ ਕੋਈ ਮਤਲਬ ਨਹੀਂ ਨਿਕਲ ਅੱਜ ਕੱਲ੍ਹ ਵੀ ਛੱਡਿਆ ਉਹਨਾਂ ਦਾ। ਫਿਰ ਵੀ ਜੇ ਕੋਈ ਵਹਿਮ ਰਹਿ ਗਿਆ ਨਾ, ਕਹਿੰਦੇ ਹੁੰਦੇ ਨੇ ਜੇ ਕੱਢਣਾ ਵਹਿਮ ਤਾਂ ਦੱਸ ਦੀ, ਉਹ ਦੱਸ ਦਿਓ।
ਉਹ ਵੀ ਅਸੀਂ ਐ ਨਹੀਂ ਕੱਢਿਆ, ਮਤਲਬ ਵੀ ਕੋਈ ਉਹ ਕਰਕੇ ਕਾਨੂੰਨੀ ਤੌਰ ਤੇ ਕੱਢਿਆ ਹੋਇਆ।
ਹਾਂ ਹਾਂ,
ਹਾਂ।
ਜਿਹੜਾ ਕਾਨੂੰਨੀ ਤੌਰ ਤੇ ਨਿਕਲਦਾ, ਫਿਰ ਉੱਥੇ ਬੰਦਾ ਕਰ ਵੀ ਨਹੀਂ ਕੁਛ ਸਕਦਾ ਹੈਗਾ।
ਹਾਂ, ਵਹਿਮ ਕੱਢਦੇ ਨੇ। ਬਾਕੀ ਕੋਈ ਗੱਲ ਨਹੀਂ, ਤੁਸੀਂ ਇਹ ਨਾ ਕਿਉਂ।
ਹਾਂ, ਕਿਉਂਕਿ ਸਾਡੀ ਸਾਰਿਆਂ ਦੀ ਆਦਤ ਆ, ਅਸੀਂ ਕਾਨੂੰਨ ਨਾਲ ਗੱਲ ਕਰਦੇ, ਅਸੀਂ ਐ ਨਹੀਂ ਹੈਗਾ ਵੀ ਉੱਥੇ ਕਾਨੂੰਨਾਂ 'ਚ ਕੁਝ ਹੋਰ ਲਿਖਿਆ ਤਾਂ ਅਸੀਂ ਆਪ ਹੀ ਭਕਾਈ ਮਾਰੀ ਜਾਈਏ ਵੀ ਅਸੀਂ ਐਂ ਕਰ
ਹਾਂ,
ਹੂੰ
ਤੇ
ਦਾਂਗੇ, ਅਸੀਂ ਉਹ ਕਰ ਦਾਂਗੇ।
ਹੂੰ।
ਇੱਥੇ ਮੈਂ ਦੱਸਣਾ ਚਾਹੂੰਗੀ, ਕੁਝ ਕਾਨੂੰਨ ਵੀ ਇਹੋ ਜਿਹੇ ਆ ਜਿਹੜਾ ਬਿਨਾਂ ਸਬੂਤ, ਬਿਨਾਂ ਪਰਮਿਸ਼ਨ, ਬਿਨਾਂ ਕੋਈ ਡਾਕੂਮੈਂਟ, ਬਿਨਾਂ ਕੋਈ ਮਤਲਬ ਪ੍ਰੂਫ, ਠੀਕ ਹੈ ਨਾ। ਜਦੋਂ ਹੁਣ ਉਹਨਾਂ ਨੂੰ ਅਸੀਂ ਕਿਹਾ ਨਾ ਕਿ ਸਾਨੂੰ ਪ੍ਰੂਫ ਦਿਖਾਓ, ਤੇ ਹੁਣ ਉਹ ਆਪਣੇ ਮੂੰਹ ਨਾਲ ਹੀ ਕਹਿ ਰਹੇ ਕਿ ਜਾ ਕੇ ਕੰਮ ਸ਼ੁਰੂ ਕਰੋ, ਠੀਕ ਹੈ। ਉਹ ਤੁਹਾਨੂੰ ਨੈਕਸਟ ਵਲੋਗਾਂ ਦੇ ਵਿੱਚ ਉਹ ਕਲਿੱਪ ਜ਼ਰੂਰ ਅਸੀਂ ਸ਼ੇਅਰ ਕਰਾਂਗੇ ਕਿ ਜੋ ਜੋ ਉਹ ਸਾਨੂੰ ਬੋਲੇ ਹਨ। ਤੇ ਬਾਕੀ ਕੋਈ ਗੱਲ ਨਹੀਂ, ਜਿਹਨੇ ਜਿਹੜਾ ਕੰਡਾ ਕੱਢਣਾ ਨਾ, ਸਿੱਧਾ ਆ ਕੇ ਸਿੱਧੇ ਮੱਥੇ ਟੱਕਰ ਲਵੇ, ਫਿਰ ਅਸੀਂ ਕੱਢ ਲਾਂਗੇ। ਚੁੰਨੀ ਸੜ ਗਈ
ਲਓ ਵੀ, ਉਹ ਛੱਡ ਚਲੋ।
ਚੁੰਨੀ ਮੇਰੀ ਨਵੀਂ ਸੀ।
ਸਾਰਾ ਕੰਮ ਵਲੌਗਿੰਗ ਸਿਰ ਤੇ ਨਾ ਛੱਡੋ ਤੁਸੀਂ ਵਿੱਚ ਕੰਮ ਨਾ ਆ ਵੀ ਤੁਸੀਂ ਖਰਾਬ ਕਰਤਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਇਧਰੋਂ ਸਾਈਡ ਤੋਂ ਕੱਟ ਕੇ ਨਾ ਉਹ ਹੋ ਜਾਊਗਾ, ਲੈਸ ਲੱਗ।
ਓਹੋ।
ਬਚ ਗਈ, ਬਚ ਗਈ, ਬਚ ਗਈ, ਬਚ ਗਈ। ਗੁੱਸਾ ਹੀ ਇੰਨਾ ਚੜਿਆ ਸੀ ਨਾ।
ਤੇ ਨਾਲ।
ਗੁੱਸਾ ਬਹੁਤ ਚੜਿਆ ਹੋਇਆ ਸੀ। ਗੁੱਸਾ ਐ ਚੜਿਆ ਹੋਇਆ ਸੀ ਕਿ ਅਸੀਂ ਹੈਗੇ ਜੌਬ ਵਾਲੇ ਬੰਦੇ, ਅਸੀਂ ਸਾਰੇ ਆਪਣੇ ਕੰਮਾਂ 'ਚ ਬਿਜ਼ੀ ਹਾਂ ਤੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਕਿਸੇ ਬੰਦੇ ਵੱਲੋਂ ਤੇ ਉਹ ਨਹੀਂ ਹਟਦੇ। ਅਸੀਂ ਕਹਿੰਦੇ ਹਾਂ ਕਿ ਚਲੋ ਛੱਡੋ ਪਰਾਂ, ਛੱਡੋ ਪਰਾਂ, ਹਨਾ, ਛੱਡੋ ਪਰਾਂ, ਕਾਹਨੂੰ, ਵੱਡੇ ਨੇ, ਆਪਾਂ ਰਿਸਪੈਕਟ ਕਰਦੇ ਹਾਂ। ਪਰ ਹੁਣ ਰਿਸਪੈਕਟ ਇੱਕ ਪਾਸੇ ਰਹਿ ਗਈ ਤੇ ਜਦੋਂ ਗੱਲ ਫਿਰ ਆ ਜਾਂਦੀ ਹੈ ਦੂਜੀ ਅੜੀ ਦੀ, ਅਣਖ ਦੀ, ਉੱਥੇ ਫਿਰ ਅਸੀਂ ਹਟਦੇ ਨਹੀਂ ਹੁੰਦੇ ਪਿੱਛੇ।
ਅੜੀ ਦੀ।
ਉੱਥੇ ਅਸੀਂ ਅੱਗੇ ਲੱਗ ਕੇ ਫਿਰ ਚਾਹੇ ਜੋ ਮਰਜ਼ੀ ਹੋ ਜਾਏ, ਬਾਕੀ ਕੰਮ ਚਾਹੇ ਛੱਡਣੇ ਪੈ ਜਾਣ, ਅਸੀਂ ਪਹਿਲ ਉਹਨਾਂ ਨੂੰ ਦੇਣੀ ਆ। ਤੇ ਬਾਕੀ ਕੋਈ ਗੱਲ ਨਹੀਂ, ਕੁਛ ਕੁ ਸਾਡੀਆਂ ਭੈਣਾਂ ਨੂੰ ਪਤਾ ਜਿਹੜੀ ਸਾਨੂੰ ਪਰਸਨਲ ਫੋਨ ਕਰਦੀਆਂ ਨੇ ਕਿ ਕੀ ਚੱਕਰ ਪਿਆ ਸੀ। ਮਾਲਕ ਤੇ ਲੋੜ ਇਹ ਪੈ ਗਿਆ ਸੀ ਕਿ ਜਦੋਂ ਅਸੀਂ ਕਿਸੇ ਨਾਲ ਕੋਈ ਨਹੀਂ ਪੰਗਾ ਲੈਂਦੇ ਤੇ ਤੁਸੀਂ ਸਾਡੇ ਨਾਲ ਕਿਉਂ ਪੰਗਾ ਲੈਂਦੇ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਦੁੱਖ ਉਹ ਕਹਿੰਦੇ ਹੁੰਦੇ ਨੇ ਕਿ ਮੁਸੀਬਤਾਂ ਬੰਦਿਆਂ ਤੇ ਹੀ ਪੈਂਦੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ। ਬਾਕੀ ਕੋਈ ਗੱਲ ਨਹੀਂ, ਤੁਸੀਂ ਕਰੋ।
ਤੇ ਮਸਲਾ ਰਿਜ਼ੋਲਵ ਹੋ ਗਿਆ ਹੈ।
ਮਸਲੇ ਦਾ ਹੱਲ ਹੋ ਚੁੱਕਿਆ, ਮਿਸਤਰੀ ਸਾਡੇ ਆ ਚੁੱਕੇ ਨੇ। ਕੰਮ ਜਸਟ ਕੋਈ ਬੰਦ ਨਹੀਂ ਸੀ ਹੋਇਆ, ਜਸਟ ਮੀਂਹ ਆ ਗਿਆ ਤੇ ਉਹਨਾਂ ਨੇ ਕਿਹਾ ਕਿ ਚੱਲ ਮੀਂਹ ਆ ਗਿਆ, ਦੇਖਦੇ ਆ। ਉੱਤੋਂ ਮਿਸਤਰੀ ਸਾਡੇ ਦੀ ਮੋਟਰ ਖਰਾਬ ਹੋ ਗਈ, ਵਿਚਾਰਾ ਉੱਧਰ ਬਿਜੀ ਹੋ ਗਿਆ ਤੇ ਕੁਛ ਕੁ ਬੜੇ ਖੁਸ਼ ਹੋ ਗਏ ਵਿਚਾਰੇ ਕਿ ਕੰਮ ਬੰਦ ਕਰਾਤਾ, ਕੰਮ ਬੰਦ ਕਰਾਤਾ, ਕੰਮ ਬੰਦ ਕਰਾਤਾ। ਆ ਹੁਣ ਕੋਈ ਨਾ, ਤੁਹਾਨੂੰ ਬਣੇ ਰਹੋ ਵਲੌਗ 'ਚ, ਅਗਲੇ ਵਲੌਗ 'ਚ ਕੰਮ ਚੱਲਦਾ ਦਿਖਾ ਦੇਣਾ, ਠੀਕ ਹੈ। ਜਿੱਥੋਂ ਤੱਕ ਪਹੁੰਚਣਾ ਪਹੁੰਚ ਲਓ, ਕੋਈ ਗੱਲ ਨਹੀਂ। ਬਾਕੀ ਦੇਖਾਂਗੇ, ਕੋਈ ਕਿਸੇ ਦੇ ਜ਼ਬਰਦਸਤੀ ਕੋਈ ਕਬਜ਼ਾ ਨਹੀਂ ਲੈ ਸਕਦਾ ਕਿਸੇ ਵੀ ਚੀਜ਼ ਦਾ, ਠੀਕ ਹੈ ਨਾ। ਕੋਈ ਆ ਕੇ ਧੱਕੇ ਨਾਲ ਕਵੇ ਕਿ ਆਹ ਤੇ ਮੇਰਾ ਹੈ ਤੇ ਆਹ ਤੇ ਫਲਾਣਾ ਤੇ ਢਿਮਕਾ, ਕੋਈ ਗਾਂਹ ਅਗਲੇ ਨੇ ਵੀ ਚੂੜੀਆਂ ਨਹੀਂ ਪਾਈਆਂ ਹੁੰਦੀਆਂ। ਬਾਕੀ ਤੁਹਾਨੂੰ ਅਵਤਾਰ ਦੱਸ ਦੇਣਗੇ, ਮੈਨੂੰ ਜ਼ਿਆਦਾ ਨਹੀਂ ਪਤਾ। ਬਚ ਗਈ ਮੇਰੀ ਚੂੜੀ ਯਾਰ, ਮੇਰੇ ਸੂਟ ਨਾਲ ਇਹ ਲੱਗ ਗਈ।
ਕਿਉਂ ਗੁੱਸਾ ਹੀ ਤੁਹਾਨੂੰ ਬੜਾ ਚੜਿਆ ਹੋਇਆ ਸੀ ਨਾ, ਜਿਹੜੀ ਗੱਲ ਦਿਮਾਗ 'ਚ ਘੁੰਮੀ ਜਾਂਦੀ ਹੈ, ਉਹੀ ਗੱਲ ਚੱਲੀ ਜਾਂਦੀ ਦਿਮਾਗ 'ਚ ਤੇ ਚੁੰਨੀ ਸੜ ਗਈ।
ਗੁੱਸਾ ਹਾਂ ਬਸ। ਨਹੀਂ ਨਹੀਂ, ਬਚ ਗਈ ਆ, ਦੇਖੋ ਲਓ, ਆਹ ਹੀ ਲੱਗ ਗਿਆ ਬਸ, ਆ ਚਿੱਟਾ ਚਿੱਟਾ ਨਹੀਂ ਜਿਹੜਾ ਧੋ ਕੇ ਸਾਡਾ ਫਿਲਟਰ ਠੀਕ ਕਰਨ ਆਇਆ ਭਾਈ ਤੇ ਅਮਨ ਕਹਿੰਦੀ ਵੀ ਫਿਲਟਰ 'ਚ ਘਾਟ ਸੀ ਕਿ ਕਾਹਦੇ 'ਚ? ਉਹ ਕਹਿੰਦਾ ਤੁਹਾਡੇ ਬੰਦਿਆਂ 'ਚ ਘਾਟ ਸੀ।
ਹੋਰ ਮਹੀਨਾ ਵੀ ਨੀ ਕੱਢਿਆ ਪਿੰਦੇ ਫੇਰ।
ਮਹੀਨਾ ਤਾਂ ਅੱਜ ਕੱਲ ਬੰਦੇ ਨਹੀਂ ਕੱਢਦੇ, ਅੱਚ ਵੀ ਲੱਗ ਜਾਂਦੀ ਹੈ ਤੇ ਫਿਰ ਫਿਲਟਰ ਸੀ।
ਹਾਂ, ਅੱਜ ਕੋਈ ਮੱਖੀਆਂ ਨਹੀਂ ਦੇਖ, ਠੰਡਾ ਮੌਸਮ ਹੈ।
ਹਾਂ, ਕਾਤੋਂ?
ਕੀ ਪਤਾ, ਦੋ ਦਿਨ ਮੱਖੀਆਂ ਦਾ ਜ਼ੋਰ ਹੁੰਦਾ, ਤੀਜੇ ਦਿਨ ਮੱਖੀਆਂ ਹੀ ਹੁੰਦੀਆਂ।
ਨਹੀਂ, ਅੱਗੇ ਵੀ ਤਾਂ ਏਸੀ ਚੱਲਦੇ ਨੇ ਆਪਣੇ।
ਨਹੀਂ, ਅੱਜ ਮੱਖੀਆਂ ਹੈ ਨਹੀਂ ਕੋਈ ਵੀ।
ਮੈਨੂੰ ਤਾਂ ਨਾਸਾਂ ਮੇਰੀਆਂ ਵਗਣ ਅੱਜ ਕੱਲ੍ਹ।
ਮੈਂ ਕੀ ਕਰਾਂ?
ਕੀ ਕਹਿੰਦਾ?
ਮੇਰੇ ਬੋਲ ਦਾ ਕੋਈ ਹੱਲ ਕਰੋ।
ਨਾ, ਇਹ ਸਾਬਣ ਲਾ ਲਾ, ਉੱਤੇ ਸੈੱਟ ਹੋ ਜਾਣਾ।
ਨਿੰਬੂ ਨਾ ਲਾਣਾ।
ਕੋਈ ਫਿਲਟਰ ਲਿਆ ਕੇ ਉਧਰ ਲਾ ਦੋ ਮਿਸਤਰੀ ਨੂੰ।
ਨਿੰਬੂ ਲਾ ਲਾ। ਕੰਧ ਤੇ ਲਟਕਾ ਦਿੰਦੇ ਲੈ, ਫਿਰ ਕੀ ਅੜੀਏ, ਉੱਤੋਂ ਢਾਕਾ ਕਰਾਂਗੇ, ਫਿਰ ਖਿੜਕੀ ਚੋਂ ਪਲੱਗ ਕੱਢ ਦਿੰਦੇ ਆ।
ਹੋਰ ਹਾਂ, ਇਹਨਾਂ ਜ਼ਰੂਰ ਬਾਥਰੂਮ ਦੀ ਪਰਲੀ ਕੰਧ ਨਹੀਂ ਪਲਸਤਰ ਕਰਨੀ ਪੈਣੀ, ਉਹ ਕੰਧ ਆਪਣੀ ਦੂਜੀ ਉਹ ਪਲਸਤਰ ਹੀ।
ਕਿਹੜੀ?
ਉਹ ਪਰਲੀ ਕੰਧ ਹੀ ਜਿਹੜੀ ਉਹ ਥੋੜੀ ਉੱਤੇ ਕਰਨੀ ਪੈਣੀ ਮਾਸਾ ਕੁ।
ਆਹੋ, ਉਹ ਉੱਤੇ ਤਾਂ ਕਰਨੀ ਹੀ ਪੈਣੀ ਏ, ਉੱਤੋਂ ਤਾਂ ਕਰਨੀ ਹੀ ਪੈਣੀ ਏ।
ਹੈ।
ਕੀ ਕਹਿੰਦਾ?
ਆਪਾਂ ਆਪਣੇ ਬੁਟੀਕ ਵਾਲੀ ਵੀ ਨਹੀਂ ਪਲਸਤਰ ਕਰਨੀ।
ਨਾ ਕਰੋ, ਮਾਰ ਮਾਰ ਕੇ ਖਿੱਚ ਖਿੱਚ ਕੇ ਬਾਹਰ ਕੱਢਾਂਗੇ, ਅਸੀਂ ਵੀ ਛੱਡ ਦਾਂਗੇ।
ਦਵਿੰਦਰ, ਪਰਲੇ ਪਾਸੇ ਕੰਧ ਨਹੀਂ ਪਲਸਤਰ ਕਰਨੀ ਆਪਾਂ ਨੇ।
ਪਾਣੀ।
ਮਮਾ ਮਮਾ, ਅੰਬ ਅੰਬ ਖਾ ਖੂ ਕੇ ਨਾ ਉੱਤੇ ਮਾਰਿਆ ਕਰੋ ਤੇ ਸਿਰ ਤੇ ਮਾਰਿਆ।
ਹਾਂ ਹਾਂ, ਬਸ ਉਧਰ ਤੁਹਾਡੇ ਵੇਖੀ ਕਿਵੇਂ ਐਨ ਪੇਂਟ ਕਰਦੇ ਖੱਟਾ ਖੱਟਾ
ਉਹਦਾ ਕੈਮਰਾ ਲੱਗਿਆ ਹੋਇਆ ਪਹਿਲਾਂ ਹੀ, ਕੁਲਿੰਦਰ ਦੇ ਮਨ ਚੋਂ ਹੀ ਗੱਲਾਂ ਕਰਦੇ।
ਖੱਟਾ ਖੱਟਾ। ਉਹ ਹੀ ਨਹੀਂ ਆਈ ਕਹਿ ਆਈ ਤਾਂ ਪਲ ਪਲ ਦੀ ਖਬਰ ਦਿੰਦੇ ਆ, ਪਲ ਪਲ ਦੀ, ਪਲ ਪਲ ਦੀ।
ਹੋਰ ਪਲ ਪਲ ਦੀ ਖਬਰ ਮਿਲਦੀ ਏ।
ਕਰਾਣੀ ਪੈਣੀ ਵੀ ਜੇ ਕਿਸੇ ਦੀ ਨਹੀਂ ਫਿਰ ਮੈਂ ਲੈ ਜਾ ਸਵੇਰ ਦਾ ਦਿਨ।
ਹਾਂ, ਲੈ ਜਾ, ਇਹ ਇਹ ਤਾਂ ਆਪਣੀਆਂ ਹੀ ਆ, ਲੈ ਜਾ ਲੈ ਜਾ।
ਸਵੇਰ ਦਾ ਦਿਨ ਹੀ ਖੜਨੀ ਇੱਕ ਦੁਪਹਿਰ ਤੱਕ। ਚਲ
ਦਵਾਈ ਕੱਢ ਲਿਆਂਗਾ।
ਲੈ ਜਾ।
ਹਨਾ ਰਲ ਗਈ ਤੁਹਾਨੂੰ, ਇੰਨਾ ਕੁ ਫਰਕ ਹੁੰਦਾ ਹੀ ਹੈ।
ਹਾਂ
ਚਲ ਡਾਈ ਕਰਾਉਣ ਦੀ ਲੋੜ ਨਹੀਂ।
ਹਾਂ, ਸਹੀ, ਮਾੜਾ ਮੋਟਾ 19 21 ਦਾ ਤੇ ਚੱਲਦਾ ਹੀ, 19 21 ਦਾ ਚੱਲਦਾ ਹੀ।
ਚਲ ਡਾਈ ਕਰਾਉਣ ਦੀ ਲੋੜ ਨਹੀਂ ਬਈ, ਐਂ ਕੰਮ ਚੱਲ ਗਿਆ।
ਕਿੰਨੀਆਂ ਕੁ ਵਰਦੀਆਂ ਸਵਾ ਰੱਖੀਆਂ?
ਇਹ ਸਾਡੀ ਪੀਟੀਐਮ ਵਾਸਤੇ ਅਲੱਗ ਹੁੰਦੀ ਹੈ।